ਕੀ ਮੈਂ ਤੈਨੂੰ ਕਹਿ ਕੇ ਗਈ ਸਾਂ? ਮੈਂ ਤੈਨੂੰ ਕਹਿ ਕੇ ਨਹੀਂ ਗਈ ਦਰਵਾਜ਼ੇ ਸਾਰੇ ਬੰਦ ਕਰੀ?
ਹਾਂਜੀ।
ਤੇ ਤੂੰ ਦਰਵਾਜ਼ੇ ਖੁੱਲੇ ਕਿਉਂ ਰੱਖੇ ਫਿਰ?
ਉਹ ਮੰਮੀ ਲਖਬੀਰ ਬੰਬੀ ਤੱਕ ਗਏ ਸੀ।
ਇਹ 'ਚ ਵੀ ਹੈ ਨਹੀਂ ਗੇ। ਪੈਸੇ ਗਏ ਕਿੱਥੇ ਆ ਯਾਰ? ਕਿਤੇ ਨਾ ਪੀਤੀ ਖਾਧੀ ਚ ਡਿੱਗ ਹੀ ਨਾ ਪਏ ਹੁਣ ਕਿਤੇ ਬਾਹਰ।
ਨੀ ਕੀ ਮੰਮੀ ਦਾ ਦੱਸਾਂ, ਪਹਿਲੇ ਤੇ ਆਈ ਆ, ਕਹਿੰਦੀ ਦਰਵਾਜ਼ੇ ਨਹੀਂ ਲਾਏ, ਬੂਹਾ ਖੋਲ ਕੇ ਰੱਖਿਆ, ਤੇ ਜੇ ਉਹ ਗੱਲ ਹੋਈ ਹੋਈ ਪਾਣੀ ਲੈ ਕੇ ਗਈ ਆ ਤੇ ਪਾਣੀ ਵੀ ਨਹੀਂ ਪੀਤਾ।
ਚਾਚੀ, ਤੂੰ ਸਾਡੇ ਘਰ ਆ ਕੇ ਪੁਆੜੇ ਪਾਉਣੀ ਸੀ ਨਾ ਮੇਰੀ ਸੱਸ ਨੂੰ ਐਨ ਗੱਲਾਂ ਲਾ ਲਾ ਕੇ। ਹੁਣ ਤੇਰੀ ਨੂੰਹ ਆਈ ਮੇਰੇ ਹੱਥ 'ਚ, ਹੁਣ ਉਹਨੂੰ ਮੈਂ ਲਾਤੀ ਤੀਲੀ, ਹੋ ਜਾ ਤੂੰ ਤਿਆਰ ਚਾਚੀ।
ਨਾ ਮੇਰੀ ਗੱਲ ਸੁਣ ਲਓ, ਆ ਝੂਠੇ ਇਲਜ਼ਾਮ ਲਾਉਣੇ ਛੱਡੋ ਮੇਰੇ ਉੱਤੇ। ਮੈਂ ਕੀ ਕਰਨੇ ਸੀ ਪੈਸੇ ਤੁਹਾਡੇ ਇਦਾਂ ਲੈ ਕੇ? ਮੈਂ ਤੁਹਾਡੇ ਕੋਲ ਮੰਗ ਕੇ ਲੈ ਲੈਣੀ ਮੈਨੂੰ ਲੋੜ ਹੋਵੇ ਤੇ।
ਜਿਹੜਾ ਉਧਰ ਗਈ ਹੈ ਨਾ ਗੱਲ ਕਰਨ, ਉਧਰ ਮੰਮੀ ਨੂੰ ਨਾ ਪਤਾ ਲੱਗ ਜੇ ਇਹ ਗੱਲ ਦਾ। ਜੇ ਉਹਨਾਂ ਨੂੰ ਪਤਾ ਲੱਗ ਗਿਆ ਨਾ ਤੇ ਉਹਨਾਂ ਨੇ ਫੇਰ ਤੇਰੀ ਰੇਲ ਬਣਾ ਦੇਣੀ ਆ।
ਨਹੀਂ ਨਹੀਂ, ਇਦਾਂ ਦੀ ਕੋਈ ਗੱਲ ਨੀ ਗੀ। ਬੀਜੀ ਨੂੰ ਪਤਾ ਨਹੀਂ ਸੋਚਣ ਵਿੱਚ ਕਿਉਂ ਗਲਤੀ ਲੱਗ ਗਈ। ਮੇਰਾ ਇਰਾਦਾ ਵਾ ਵੀ ਕੱਲ ਜਿਹੜੇ ਮਨਜਿੰਦਰ ਨੇ ਪੈਸੇ ਆਂਦੇ ਆ ਨਾ, ਉਹਨਾਂ 'ਚ ਥੋੜੇ ਜਿਹੇ ਪੈਸੇ ਕੱਢ ਲੈਣੀ ਆ। ਜਿੱਦਣ ਮੈਂ ਗਈ ਨਾ ਪਿੰਡ, ਉਦਣ ਆਪਣੇ ਭਰਾ ਨੂੰ ਦੇ ਕੇ ਆਉਂਗੀ। ਚੱਲ ਨਾਲੇ ਵਿਚਾਰਾ ਇਕੱਲਾ ਰਹਿੰਦਾ ਵਾ, ਥੋੜੇ ਬਹੁਤੇ ਉਹ ਵਰਤ ਲੂਗਾ ਤੇ ਨਾਲੇ ਸਾਂਭ ਛੱਡੂਗਾ, ਕਿਤੇ ਲੋੜ ਪਊਗੀ ਤਾਂ ਉਹਦੇ ਕੋਲ ਲੈ ਆਉਂਗੀ। ਨਹੀਂ ਤੇ ਇਦਾਂ ਕਰੂੰਗੀ, ਜਦੋਂ ਲਿਆਉਂਗੀ ਨਾ ਥੋੜੇ ਬਹੁਤੇ ਤੇ ਆਣ ਕੇ ਕਹਿ ਦੂੰਗੀ ਵੀ ਮੇਰੇ ਭਰਾ ਨੇ ਦਿੱਤੇ ਆ, ਇਹਨੂੰ ਕੀ ਪਤਾ ਲੱਗਣ ਡਿਆ ਭਰਾ ਨੇ ਦਿੱਤੇ ਕਿਹਨੇ ਦਿੱਤੇ ਆ। ਚੱਲ ਪਹਿਲਾਂ ਖਸਕਾ ਕੇ ਵੇਖਾਂ ਪੈਸੇ ਉਹਨਾਂ ਵਿੱਚੋਂ ਵੀ ਭਲਾ ਇਹਨੂੰ ਪਤਾ ਲੱਗਦਾ ਕਿ ਨਹੀਂ ਲੱਗਦਾ। ਪੈਸੇ ਤਾਂ ਹੈਗੇ ਆ, ਜੇ ਤੇ ਨੇ ਵੇਖ ਲਿਆ ਨਾ ਫਿਰ ਤੇ ਨਾ ਕੰਮ ਖਰਾਬ ਹੋ ਜਾਣਾ ਵਾ। ਇਦਾਂ ਕਰਨੀ ਆ, ਇਹਨਾਂ ਵਿੱਚੋਂ ਅੱਧੇ ਪੈਸੇ ਕੱਢ ਕੇ ਨਾ ਆਪਣੇ ਪਰਸ 'ਚ ਰੱਖ ਲੈਣੀ ਆ। ਜੇ ਤੇ ਪਤਾ ਨਾ ਲੱਗਾ ਤੇ ਚੁੱਪ ਕਰਕੇ ਆਪਣੇ ਭਰਾ ਨੂੰ ਦੇ ਆਉਂਗੀ, ਇਹਨੂੰ ਕੀ ਪਤਾ ਲੱਗਣ ਡਿਆ ਵਾ। ਚੱਲ ਹੁਣ ਵੇਹਨੀ ਆ ਭਲਾ ਇੱਕ ਦੋ ਦਿਨ, ਨਹੀਂ ਤੇ ਫਿਰ ਮੈਂ ਜਾ ਕੇ ਹੌਲੀ ਜਿਹੀ ਨਾ ਫੜਾ ਦੂੰਗੀ ਉਹਨੂੰ।
ਹਾਏ, ਜਾਣਾ ਕਿਤੇ ਕੀ ਆ, ਕਿਤੇ ਮੁੜਕੋ ਮੁੜਕੀ ਕਿਤੇ ਹੋ ਗਈ ਆ। ਰਮਨ!
ਮੰਮੀ ਆਵਾਜ਼ਾਂ ਮਾਰਨ ਦੇ ਨੇ, ਸੁਣਦੀ ਆ ਕੀ ਕਹਿੰਦੇ ਨੇ।
ਕੁੜੀ ਨੂੰ ਮੈਂ ਕਹਿ ਕੇ ਵੀ ਗਈ ਹਾਂ ਵੀ ਦਰਵਾਜ਼ੇ ਸਾਰੇ ਬੰਦ ਕਰੀ, ਇਹਨੇ ਦਰਵਾਜ਼ੇ ਸਾਰੇ ਖੋਲ ਕੇ ਰੱਖੇ ਆ। ਰਮਨ!
ਹਾਂਜੀ ਮੰਮੀ, ਦੱਸੋ।
ਪੁੱਤ, ਪਾਣੀ ਦਾ ਗਲਾਸ ਲੈ ਕੇ ਆ, ਗਰਮੀ ਬੜੀ ਲੱਗਣ ਡਈ ਆ, ਨਾਲੇ ਪਾਣੀ ਦਾ ਗਲਾਸ ਲੈ ਕੇ ਤੇ ਅੰਦਰ ਆ।
ਚਲੋ ਠੀਕ ਹੈ, ਜਾਓ, ਮੈਂ ਲੈ ਕੇ ਆਈ।
ਆਹੋ।
ਪਾਣੀ ਲੈ ਕੇ ਜਾਵਾਂ ਮੰਮੀ ਲਈ। ਨਾਲੇ ਗੱਲ ਸੁਣਦੀ ਆ ਮੰਮੀ ਕੀ ਕਹਿੰਦੇ ਆ।
ਮੰਮੀ ਆ ਲਓ ਪਾਣੀ।
ਪਾਣੀ ਤੇ ਮੈਨੂੰ ਫੜਾ, ਇੱਥੇ ਬਹਿ ਮੇਰੇ ਲਾਗੇ।
ਹਾਂਜੀ ਦੱਸੋ।
ਮੈਨੂੰ ਦੱਸ ਬੋਲ ਵੀ ਘਰ ਕੋਈ ਆਇਆ ਸੀਗਾ?
ਨਹੀਂ ਮੰਮੀ, ਘਰ ਕਿੰਨੇ ਆਣਾ?
ਕੀ ਮੈਂ ਤੈਨੂੰ ਕਹਿ ਕੇ ਗਈ ਸਾਂ? ਮੈਂ ਤੈਨੂੰ ਕਹਿ ਕੇ ਨਹੀਂ ਗਈ ਦਰਵਾਜ਼ੇ ਸਾਰੇ ਬੰਦ ਕਰੀ?
ਹਾਂਜੀ।
ਤੇ ਤੂੰ ਦਰਵਾਜ਼ੇ ਖੁੱਲੇ ਕਿਉਂ ਰੱਖੇ ਫਿਰ?
ਉਹ ਮੰਮੀ ਲਖਬੀਰ ਬੰਬੀ ਤੱਕ ਗਏ ਸੀ ਤੇ ਉਦੋਂ ਦਰਵਾਜ਼ੇ ਖੋਲੇ ਸੀ।
ਤੇ ਜੇ ਲਖਵੀਰ ਗਿਆ ਹੈਗਾ ਬੰਬੀ ਤੱਕ ਤੇ ਤੇਰਾ ਕਾਂ ਹੱਕ ਹੀਗਾ ਬਣਦਾ ਮੁੜ ਕੇ ਵੀ ਮੈਂ ਮਗਰੋਂ ਮੈਂ ਦਰਵਾਜ਼ੇ ਬੰਦ ਕਰਾਂ। ਅੱਜ ਕੱਲ੍ਹ ਚੋਰੀਆਂ ਕਿੰਨੀਆਂ ਕਿੰਨੀਆਂ ਹੋਣ ਡਈਆਂ ਵਾ।
ਉਹ ਮੰਮੀ ਮੈਂ ਮੈਂ ਨਾ ਨਹਾ ਧੋ ਕੇ ਮੰਮੀ ਜਾਗਣ ਹੀ ਡਈ, ਮੈਂ ਕਿਹੜੀ ਸੁੱਤੀ ਸੀ ਤਾਂ ਮੈਂ ਦਰਵਾਜ਼ਾ ਨਹੀਂ ਬੰਦ ਕੀਤਾ।
ਮੈਨੂੰ ਹੁਣ ਕਹਿਣ ਦੀ ਲੋੜ ਨਾ ਪਵੇ। ਇੱਕ ਘੰਟੇ ਕੁ ਤੱਕ ਚਾਹ ਬਣਾ ਕੇ ਲੈ ਆਵੀਂ, ਮੈਂ ਜੇ ਕਿ ਆਰਾਮ ਕਰਨ ਲੱਗੀ ਆਂ।
ਠੀਕ ਆ ਮੰਮੀ, ਠੀਕ ਆ ਮੰਮੀ, ਹਾਂਜੀ।
ਠੀਕ ਆ? ਆ ਲੈ ਜਾ ਗਲਾਸ ਤੇ ਜਾ। ਪਾਣੀ ਕੀ ਪੀਣਾ ਵਾ? ਪਾਣੀ ਤੇ ਗਰਮ ਲਿਆ ਕੇ ਤੇ ਮੇਰੇ ਹੁਣ ਲੱਗੇ ਮੈਂ ਮੱਥੇ ਮਾਰਿਆ ਮੇਰੇ। ਮੈਂ ਹੁਣ ਰੈਸਟ ਕਰ ਲੈਣੀ ਜਾਏ ਕਿ ਫਿਰ ਮੁੜ ਕੇ ਮੈਂ ਉੱਠ ਕੇ ਜਰੀ ਠਹਿਰ ਕੇ ਤੇ ਫਿਰ ਮੁੜ ਕੇ ਇਹਨੂੰ ਪੁੱਛੂੰਗੀ ਚੰਗੀ ਤਰ੍ਹਾਂ।
ਵੇਖਾਂ ਬੁੱਢੀ ਦੇ ਲੱਛਣ ਕਿੱਦਾਂ ਦੇ ਆ, ਪਾਣੀ ਲੈ ਕੇ ਗਈ, ਪਾਣੀ ਪੀਤਾ ਵੀ ਨਹੀਂ, ਇੱਕ ਤੇ ਨਖਰੇ ਨਹੀਂ ਮਾਣ ਇਸ ਬੁੱਢੀ ਦੇ।
ਚੱਲ ਮਨਾ, ਮੁੰਡਾ ਆਇਆ ਬਾਹਰ ਪੈਸੇ ਲੈਣ, ਉਹਨੂੰ ਦਿੰਦਾ ਵਾ ਪੈਸੇ। ਯਾਰ ਪਤਾ ਨਹੀਂ ਉਹ ਕਿ ਤੇ ਇੱਥੇ ਹੀ, ਇੱਥੇ ਵੀ ਹੈ ਨਹੀਂ ਗੇ, ਇੱਥੇ ਵੀ ਹੈ ਨਹੀਂ ਗੇ। ਪੈਸੇ ਗਏ ਕਿੱਥੇ ਆ ਯਾਰ? ਕਿਤੇ ਨਾ ਪੀਤੀ ਖਾਧੀ ਜੀ ਡਿੱਗ ਹੀ ਨਾ ਪਏ ਹੁਣ ਕਿਤੇ ਬਾਹਰ। ਲਿਆ ਕੇ ਤੇ ਇੱਥੇ ਰੱਖੀ ਦੇ ਆ। ਤੇ ਜੇ ਜੀਵਨ ਨੂੰ ਪਤਾ ਲੱਗ ਗਿਆ ਨਾ, ਇਹਨੇ ਤੇ ਘਰ ਸਾਰਾ ਸਿਰ ਤੇ ਚੁੱਕ ਲੈਣਾ ਵੀ ਗਏ ਤੇ ਗਏ ਕਿੱਥੇ ਆ। ਤੇ ਜੇ ਉਹਨੂੰ ਪੁੱਛਿਆ ਉਹਨੇ ਵੀ ਨਹੀਂ ਮੰਨਣਾ। ਗਲਤੀ ਤੇ ਹੁਣ ਮੇਰੀ ਆ, ਹੁਣ ਪਤਾ ਨਹੀਂਗਾ ਵੀ ਮੈਂ ਰੱਖ ਕਿੱਥੇ ਬੈਠਾ ਕਿ ਜਾਂ ਕਿਤੇ ਬਾਹਰ ਹੀ ਡਿੱਗ ਡੁੱਗ ਪਏ ਆ। ਤੇ ਮਨਾ ਹੁਣ ਕੀ ਕਰਾਂ, ਮੁੰਡਾ ਵੀ ਬਾਹਰ ਖਲੋਤਾ ਵਾ। ਹੈਂ, ਚੱਲ ਜੀਵਨ ਨੂੰ ਪੁੱਛਦਾ ਵਾਂ, ਹੈਂ ਜੇ ਤੇ ਤੁੱਕਾ ਲੱਗ ਗਿਆ, ਜੇ ਉਹਨੇ ਰੱਖੇ ਹੋਏ ਤੇ ਉਹ ਦੇ ਦੂਗੀ, ਜੇ ਨਾ ਕਹੂ ਤੇ ਫਿਰ ਆਖਾਂਗੇ ਚੱਲ ਉਹ ਮਹਾਰਾਜ ਕਿਹਨੂੰ ਫੜਾਤੇ ਹਨਾ, ਕਿਤੇ ਦੇਣ ਵਾਲੇ। ਚੱਲ ਮਨਾ।
ਮੰਮੀ ਹੁਣ ਲੰਮੇ ਪਏ ਆ, ਏਦਾਂ ਕਰਦੀ ਆ, ਘਰੇ ਵੀ ਜੀ ਨਹੀਂ ਲੱਗਣ ਦਿਆ, ਦੀਦੀ ਵੇਖਦੀ ਆ ਜੇ ਸਾਹਮਣੇ ਆ ਤੇ ਦੀਦੀ ਨਾਲ ਘੜੀ ਗੱਲਾਂ ਬਾਤਾਂ ਕਰਦੀ ਆ, ਲਖਬੀਰ ਵੀ ਹੈਨੀ ਘਰ। ਲੈ ਦੀਦੀ ਤੇ ਇੱਥੇ ਖੜੇ ਆ, ਮੈਂ ਤੇ ਘਰ ਚੱਲੀ ਸੀ, ਚੱਲ ਇੱਥੇ ਗੱਲਾਂ ਬਾਤਾਂ ਕਰਕੇ ਆਨੀ ਆ।
ਹਾਂਜੀ ਹਾਂਜੀ, ਘਰੇ ਤੇ ਸਾਰਾ ਕੁਝ ਠੀਕ ਠਾਕ ਆ, ਸਭ ਵਧੀਆ ਵਧੀਆ ਵਧੀਆ। ਹਾਂਜੀ, ਤੁਸੀਂ ਫਿਰ ਕਦੋਂ ਆਉਣਾ ਆ?
ਆਓ ਨਿਆਣਿਆਂ ਨੂੰ ਮਿਲ ਗਿਲ ਜਾਣਾ ਸੀ, ਕਾਫੀ ਟਾਈਮ ਹੋਇਆ ਆਇਆ ਨੂੰ।
ਆਹੋ, ਸਾਲ ਹੋ ਚੱਲਾ ਆ, ਤੁਸੀਂ ਥੋੜੇ ਜਿਹੇ ਲੈ ਕੇ ਆ ਜਾਓ। ਹਾਂਜੀ ਹਾਂਜੀ, ਚਲੋ ਫਿਰ ਮੈਂ ਕਰਦੀ ਤੁਹਾਨੂੰ ਬਾਅਦ ਚ ਫੋਨ, ਰਮਨ ਆਈ ਆ। ਹਾਂਜੀ ਠੀਕ ਜੀ।
ਅੱਛਾ, ਭਾਜੀ ਦਾ ਫੋਨ ਹੀ, ਠੀਕ ਠਾਕ ਨੇ?
ਵਧੀਆ ਵਧੀਆ ਐਨ, ਤੂੰ ਸੁਣਾ?
ਬਸ ਵਧੀਆ, ਬਾਹਰ ਖੜੇ, ਮੈਂ ਕਿਹਾ ਚੱਲ ਅੰਦਰ ਜਾਂਦੀ ਆ, ਘੜੀ ਗੱਲਾਂ ਬਾਤਾਂ ਕਰਕੇ ਆਨੀ ਆ।
ਮੈਂ ਵੀ ਨਿਆਣੇ ਅੰਦਰ ਸੁੱਤੇ ਸੀ ਤੇ ਮੈਂ ਫਿਰ ਬਾਹਰ ਆ ਗਈ ਗੱਲ ਕਰਨੀ, ਮੈਂ ਫੋਨ ਐਵੇਂ ਉੱਠ ਜਾਣਗੇ।
ਅੱਛਾ ਅੱਛਾ ਠੀਕ ਹੈ।
ਚੱਲ ਆ ਜਾ ਫਿਰ ਉੱਥੇ ਅੰਦਰ ਬਹਿਨੇ, ਇੱਥੇ ਗਰਮੀ ਬੜੀ ਆ। ਆ ਜਾ ਬਹਿ ਜਾ ਇੱਥੇ। ਹੋਰ ਆ ਗਏ ਚਾਚੀ ਜੀ?
ਨੀ ਕੀ ਮੰਮੀ ਦਾ ਦੱਸਾਂ, ਪਹਿਲੇ ਤੇ ਆਈ ਆ, ਕਹਿੰਦੀ ਦਰਵਾਜ਼ੇ ਨਹੀਂ ਲਾਏ, ਬੂਹਾ ਖੋਲ ਕੇ ਰੱਖਿਆ, ਤੇ ਜੇ ਉਹ ਗੱਲ ਹੋਈ ਹੋਈ ਪਾਣੀ ਲੈ ਕੇ ਗਈ ਆ ਤੇ ਪਾਣੀ ਵੀ ਨਹੀਂ ਪੀਤਾ। ਐਡੇ ਕਿਤੇ ਨਖਰੇ ਆ ਨਾ ਮੰਮੀ ਦੇ, ਕਹਿਣ ਦੀ ਗੱਲ ਨਹੀਂ। ਤੇ ਹੁਣ ਪਤਾ ਕੀ ਆਰਡਰ ਦਿੱਤਾ, ਘੰਟੇ ਨੂੰ ਆ ਜੀ ਆਪਣੀ ਚਾਹ ਲੈ ਕੇ, ਮੈਨੂੰ ਦੁਬਾਰਾ ਕਹਿਣਾ ਨਾ ਪਵੇ। ਬਹੁਤੇ ਨਖਰੇ ਕਰਦੀ ਏ ਤੇ।
ਸ਼ੁਰੂ ਤੋਂ ਇਹੀ ਹਾਲ ਆ, ਅੱਜ ਤੋਂ ਨਹੀਂ ਆ, ਨਖਰੇ ਸ਼ੁਰੂ ਤੋਂ ਬੜੇ ਆ।
ਬਹੁਤ ਹੈ ਕਿ ਗੱਲ ਗੱਲ ਤੇ ਨਖਰੇ ਹੀ ਹੈ ਕਿ ਆਹ ਨਹੀਂ ਕੀਤਾ, ਉਹ ਨਹੀਂ ਕੀਤਾ।
ਨਖਰੇ ਤੇ ਚਾਚੀ ਦੇ ਸ਼ੁਰੂ ਤੋਂ ਬੜੇ ਆ। ਮੇਰੇ ਘਰ ਆਉਂਦੀ ਸੀ ਇੱਧਰ, ਮੇਰੀ ਸੱਸ ਨੂੰ ਬਥੇਰੀ ਚੁੱਕਣਾ ਦਿੰਦੀ ਸੀ ਤੇ ਨਖਰੇ ਕਰਨੇ ਮੇਰੀ ਸੱਸ ਨੂੰ ਬੜੇ ਸਿਖਾਏ ਸੀ, ਪਰ ਮੈਂ ਤੇ ਕਰ ਲਈ ਉਹ ਸਿੱਧੀ। ਹੁਣ ਤੂੰ ਹੋ ਜਾ ਸਿੱਧੀ ਤੇ ਕਰ ਸਿੱਧੀ ਜਰਾ, ਏਦਾਂ ਫੇਰ ਨਹੀਂ ਉਤਰਨੇ।
ਹੂੰ। ਸਿੱਧੀ ਕੀ ਕਰਨਾ ਹੈ, ਸਿੱਧੀ ਕੀ ਕਰਨਾ ਹੈ। ਹੁਣ ਪਿੱਛੇ ਜੀ ਗੱਲ ਹੋਈ ਸੀ, ਮੰਮੀ ਦਾ ਪਿੰਡੋਂ ਫੋਨ ਆਇਆ ਸੀ ਕਿ ਆ ਕੇ ਮਿਲ ਜਾ, ਤੇ ਜਾਣ ਨੀ ਉਹ ਦਿੱਤਾ ਕਿ ਘਰ ਦੇ ਕੰਮ ਕਿੰਨੇ ਕਰਨੇ ਆ।
ਹੂੰ। ਇਹਦੇ ਚ ਕੀ ਹੋਇਆ, ਪੇਕੇ ਤੇ ਜਾਣਾ ਹੀ, ਮੁੱਲ ਥੋੜੀ ਲੈ ਕੇ ਆਇਆ ਕਿਸੇ ਨੇ ਕੋਈ।
ਉਹੀ ਤੇ ਗੱਲ ਹੈ ਕਿ ਹੁਣ ਮੈਨੂੰ ਮੁੱਲ ਥੋੜਾ ਇਹਨਾਂ ਨੇ ਖਰੀਦਿਆ। ਤੇ ਲਖਬੀਰ ਤੇ ਮੈਨੂੰ ਕਹਿੰਦੇ ਆ ਕਿ ਚੱਲ ਪਾ, ਪਰ ਉਹਨੂੰ ਵੀ ਮੰਮੀ ਚੁੱਪ ਕਰਾ ਦਿੰਦੀ ਆ। ਹਾਈ ਕੋਰਟ ਵਾਂਗੂ ਆਰਡਰ ਚੱਲਦੇ ਮੰਮੀ ਦੇ ਸਾਡੇ ਘਰ 'ਚ।
ਸ਼ੁਰੂ ਤੋਂ ਇਹੀ ਹਾਲ ਰਹਿਣਾ ਹੈ। ਐ ਨੀ ਤੂੰ ਲਖਬੀਰ ਨੂੰ ਲੈ ਕੇ ਜਾ ਹਾਂ ਨਾਲ, ਉਹਨੂੰ ਕਹਿ ਨਾਲ ਜਾਵੇ।
ਉਹ ਤੇ ਜਾਂਦੇ ਆ, ਉਹ ਤੇ ਮੈਨੂੰ ਕਹਿੰਦੇ ਆ ਕਿ ਚੱਲ ਜਾਣਾ ਤੇ, ਪਰ ਮੰਮੀ ਨੀ ਨਾ ਕਿਸੇ ਪਾਸੇ ਲੱਗਣ ਦਿੰਦੇ।
ਤੇ ਜੇ ਤੂੰ ਮੰਨੇ ਤੇ ਮੇਰੇ ਕੋਲ ਇੱਕ ਸਕੀਮ ਹੈਗੀ।
ਦੱਸੋ ਦੀਦੀ ਸਕੀਮ, ਕਿਹੜੀ ਸਕੀਮ ਤੁਹਾਡੇ ਕੋਲ?
ਤੂੰ ਇੱਕ ਕੰਮ ਕਰ ਹਾਂ, ਤੂੰ ਘਰੇ ਕਹਿ ਕਿ ਮੈਂ ਠੀਕ ਨੀ ਤੇ ਲਖਬੀਰ ਨੂੰ ਲੈ ਜਾ ਕਿ ਮੈਂ ਚੱਲੀ ਦਵਾਈ ਲੈਣ, ਤੇ ਤੂੰ ਉੱਥੋਂ ਹੋਇਆ।
ਹਾਂਜੀ। ਹਾਂ, ਏਦਾਂ ਕਰਦੀ ਆ। ਲੈ ਦੀਦੀ, ਸਕੀਮ ਤੇ ਬੜੀ ਵਧੀਆ ਹੈ। ਉਹ ਤੁਸੀਂ ਪਹਿਲਾਂ ਆਏ ਨਾ ਮੇਰੇ ਤੋਂ ਤੇ ਤੁਹਾਨੂੰ ਸਕੀਮਾਂ ਦਾ ਸਾਰਾ ਹੀ ਪਤਾ ਹੈ, ਤੇ ਤੁਸੀਂ ਮੈਨੂੰ ਸਕੀਮ ਦੱਸਤੀ, ਚੰਗਾ ਹੋਇਆ ਨਾ ਮੈਂ ਤੁਹਾਡੇ ਕੋਲ ਆ ਗਈ ਤੇ ਮੈਨੂੰ ਸਕੀਮ ਦਾ ਪਤਾ ਲੱਗ ਗਿਆ।
ਹੂੰ।
ਹੁਣ ਇਹੀ ਸਕੀਮ ਵਰਤਦੀ ਆ ਮੰਮੀ ਤੇ।
ਵਰਤ ਜਾ ਕੇ ਤੇ ਕਰ ਲਖਬੀਰ ਨਾਲ ਗੱਲ। ਤੇ ਜੇ ਤੂੰ ਹੁਣ ਨਾ ਨਾ ਗਈ ਤੇ ਫੇਰ ਨਹੀਂ ਕੰਮ ਬਣਨਾ। ਨਾਲੇ ਹੁਣ ਕਰ ਗੱਲ ਵੱਲ ਚ ਸੱਸ ਆਪਣੀ ਨੂੰ, ਜੇ ਹੁਣ ਨਾ ਨਾ ਕੀਤੀ ਤੇ ਫਿਰ ਸਾਰੀ ਉਮਰ ਨਹੀਂ ਉਹ ਸੂਤ ਆਉਣੀ।
ਆਹੋ, ਮੈਂ ਪਿੱਛੇ ਥੋੜਾ ਲੱਗੇ ਰਹਿਣਾ ਕਿ ਮੰਮੀ ਜੋ ਕਹੇਗੀ ਉਹੀ ਕਰੀ ਜਾਣਾ, ਤੇ ਪੇਕੇ ਵੀ ਨਹੀਂ ਜਾਣਾ। ਕੋਈ ਨਾ।
ਇੱਕ ਵਾਰ ਤੇ ਹੋ ਗਿਆ ਹੁਣ ਤੇ ਦੂਜੀ ਵਾਰ ਜਾਵੀਂ ਰੱਖੜੀ ਦੇ, ਭੈਣ ਭਰਾ ਕੱਲ ਹੀ ਛੱਡਣੇ ਆ।
ਹਾਂ। ਹੂੰ। ਹਾਂਜੀ ਹਾਂਜੀ, ਕੋਈ ਨੀ, ਏਦਾਂ ਹੀ ਕਰਾਂਗੀ ਹੁਣ।
ਆਹੋ, ਉਹ ਛੱਡਿਆ ਨੀ ਸਰਦੇ ਹੁੰਦੇ।
ਹੂੰ। ਲੈ ਦੀਦੀ, ਗੱਲਾਂ ਗੱਲਾਂ 'ਚ ਪਤਾ ਹੀ ਨਹੀਂ ਲੱਗਾ ਇੱਕ ਘੰਟਾ ਹੋ ਗਿਆ। ਮੰਮੀ ਨੇ ਤੇ ਚਾਹ ਮੰਗੀ ਸੀ, ਚਾਹ ਬਣਾ ਕੇ ਦੇ ਦਾਂ, ਨਹੀਂ ਤੇ ਰੇਲ ਬਣਾ ਦੇਣੀ ਹੈ।
ਚਾਚੀ ਤੂੰ ਸਾਡੇ ਘਰ ਆ ਕੇ ਪੁਆੜੇ ਪਾਉਣੀ ਸੀ ਨਾ ਮੇਰੀ ਸੱਸ ਨੂੰ ਐਨ ਗੱਲਾਂ ਲਾ ਲਾ ਕੇ, ਹੁਣ ਤੇਰੀ ਨੂੰਹ ਆਈ ਮੇਰੇ ਹੱਥ 'ਚ, ਹੁਣ ਉਹਨੂੰ ਮੈਂ ਲਾਤੀ ਤੀਲੀ, ਹੋ ਜਾ ਤੂੰ ਤਿਆਰ ਚਾਚੀ, ਮੈਂ ਸੁੱਟਤੀ ਤੀਲੀ, ਹੁਣ ਮੱਚਣਗੇ ਭਾਂਬੜ ਤੇ ਮੈਨੂੰ ਆਊ ਮਜ਼ਾ ਪੂਰਾ।
ਜੀਵਨ, ਮੈਂ ਕਹਿ ਰਿਹਾ ਉਹ ਮੈਂ ਰਾਤੀ ਨਾਲ ਅਲਮਾਰੀ 'ਚ ਪੈਸੇ ਰੱਖੇ ਸੀ ਤੇ ਉਹ ਬੰਦਾ ਆਇਆ ਸੀ ਬਾਹਰ ਲੈਣ, ਤੇ ਉਹਨੂੰ ਦੇਣੇ ਸੀ ਤੇ ਉਹ ਕਿੱਥੇ ਮੈਨੂੰ ਲੱਭਣ ਨਹੀਂ ਡੇ।
ਹਾਂਜੀ। ਕਿਹੜੀ ਅਲਮਾਰੀ 'ਚ ਪੈਸੇ?
ਉਹ ਲੱਕੜ ਦੀ 'ਚ।
ਮੈਨੂੰ ਤੇ ਇਹ ਵੀ ਨਹੀਂ ਪਤਾ ਕਿ ਤੁਸੀਂ ਪੈਸੇ ਲਿਆਂਦੇ ਵੀ ਆ ਕਿ ਨਹੀਂ। ਨਾ ਤੁਸੀਂ ਕਿਹੜੇ ਮੇਰੇ ਹੱਥ ਤੇ ਰੱਖੇ ਸੀਗੇ? ਜੇ ਰੱਖੇ ਆ ਤੇ ਦੱਸ ਦੋ।
ਮੈਨੂੰ ਕੁਝ ਆ ਜਾਣੇ, ਮੈਨੂੰ ਤਾਂ ਇਹੋ ਜਿਹੇ ਫੜਾਏ ਹੁੰਦੇ ਆ।
ਆਹੋ ਤੇ ਤੁਹਾਡੀਆਂ ਗੱਲਾਂ ਮਾੜੀਆਂ ਵਾ।
ਹੈਂ?
ਜਦੋਂ ਤੁਸੀਂ ਪੀ ਲੈਂਦੇ ਜੇ ਨਾ, ਫਿਰ ਪੈਸੇ ਕਾਹਨੂੰ ਲੈ ਕੇ ਆਉਂਦੇ ਹੁੰਦੇ ਜੇ? ਕੀ ਪਤਾ ਹੁਣ ਰਾਹ 'ਚ ਵੀ ਕਿਤੇ ਸੁੱਟ ਆਏ। ਆਹ ਲਿਆਂਦੇ ਕਿੰਨੇ ਸੀ?
ਰੁਪਈਆ ਦਸ ਹਜ਼ਾਰ ਸੀ। ਮੈਂ ਕਿਹਾ ਚੱਲ ਨਾਲੇ ਘਰ ਦਾ ਸੌਦਾ ਪੱਤਾ ਲੈ ਆਵਾਂਗੇ ਤੇ ਨਾਲੇ ਚੱਲ ਬੰਦਿਆਂ ਨੂੰ ਦੇਣ ਵਾਲੇ ਦੇ ਦਾਂਗੇ।
ਹਾਏ ਮੈਂ ਮਰ ਜਾ, ਦਸ ਹਜ਼ਾਰ ਰੁਪਈਆ ਲੈ ਆਏ ਸੀ?
ਆਹੋ।
ਹੁਣ ਦੱਸ ਮੈਨੂੰ ਕੀ ਪਤਾ, ਮੈਨੂੰ ਕਿਹੜੇ ਫੜਾਏ ਸੀ? ਜੇ ਤੇ ਮੈਨੂੰ ਫੜਾਏ ਹੁੰਦੇ ਫਿਰ ਤੇ ਮੇਰੇ ਕੋਲ ਮੰਗ ਲੈਂਦੇ। ਹੁਣ ਆਪੇ ਲਿਆ ਕੇ ਆਪੇ ਰੱਖਦੇ ਫਿਰਦੇ ਜੀ, ਮੇਰੇ ਤੇ ਯਕੀਨ ਨਾ ਹੋਇਆ ਤੁਹਾਨੂੰ।
ਜੇ ਮੰਨ ਲਾ ਜੇ ਤੈਨੂੰ ਨਹੀਂ ਫੜਾਇਆ ਤੇ ਮੈਂ ਰੱਖਣਾ ਤੇ ਉੱਥੇ ਹੁੰਦਾ ਨਾ ਆਣ ਕੇ।
ਆ ਮੈਨੂੰ ਨਹੀਂ ਪਤਾ ਇਹਨਾਂ ਗੱਲਾਂ ਦਾ, ਜਿੱਥੇ ਰੱਖਿਆ ਨਾ ਉੱਥੇ ਚੱਕ ਲੱਭੋ, ਮੇਰੇ ਕੋਲ ਕਿਉਂ ਪੁੱਛਣ ਡਏ ਜੇ?
ਮੈਂ ਤੇ ਲੱਭ ਲੁੱਭ ਕੇ ਆ ਗਿਆ ਵਾਂ ਤੇ ਤਾਂ ਹੀ ਤੇਰੇ ਵੱਲ ਆਇਆ।
ਜੇ ਮੈਨੂੰ ਪਤਾ ਹੋਊ ਤੇ ਮੈਂ ਤੁਹਾਨੂੰ ਦੱਸੂ, ਜਦੋਂ ਮੈਨੂੰ ਪਤਾ ਹੀ ਨਹੀਂਗਾ ਤੇ ਮੈਂ ਕੀ ਦੱਸਾਂ ਤੁਹਾਨੂੰ? ਆਹ ਤੇ ਘਰ ਜਾੜਨ ਵਾਲੀ ਗੱਲ ਆ।
ਉਹ ਮੇਰੀ ਗੱਲ ਸੁਣ, ਝੂਠ ਨਾ ਬੋਲ, ਜੇ ਰੱਖਿਆ ਤੇ ਦੇ ਦੇ। ਉਹ ਬੰਦਾ ਬਾਹਰ ਖਲੋਤਾ ਵਾ, ਮੈਂ ਕੀ ਕਹੂੰਗਾ ਉਹਨੂੰ?
ਲੈ
ਹੈ ਉਹਨੂੰ ਅੱਜ ਦਾ ਟਾਈਮ ਦਿੱਤਾ ਸੀ।
ਉਲ ਨਹੀਂ, ਉਲਟਾ ਮੇਰੇ ਗਲ ਪੈਣ ਡਏ ਆ। ਮੈਨੂੰ ਤੇ ਇਹ ਵੀ ਨਹੀਂ ਪਤਾ ਵੀ ਤੁਸੀਂ ਪੈਸੇ ਲੈ ਕੇ ਆਏ ਜੇ। ਹੈਂ, ਜੇ ਮੈਨੂੰ ਪਤਾ ਹੁੰਦਾ ਤੇ ਫਿਰ ਵੀ ਤੁਸੀਂ ਆਪ ਹੀ ਰੱਖੇ ਆ, ਮੈਂ ਫਿਰ ਵੀ ਕਿੱਥੋਂ ਦੱਸ ਦੇਣਾ ਸੀਗਾ? ਤੇ ਨਾਲੇ ਨਾ ਮੈਨੂੰ ਦੱਸਿਆ ਨਾ ਮੈਨੂੰ ਲਿਆ ਕੇ ਦਿੱਤੇ, ਤੇ ਮੈਂ ਕਿੱਥੋਂ ਕੱਢ ਕੇ ਦੇ ਦਾਂ ਹੁਣ? ਆਪਣੇ ਦਿਮਾਗ ਤੋਂ ਕੰਮ ਲਓ ਵੀ ਕਿੱਥੇ ਲਿਆ ਕੇ ਸੁੱਟ ਲਏ ਆ। ਮੈਨੂੰ ਕੀ ਪੁੱਛਣ ਡਏ ਜੇ ਹੁਣ?
ਉਹ ਰੱਖਣਾ ਤੇ ਉੱਥੇ ਹੀ ਹੁੰਦਾ ਹੁਣ। ਤੂੰ- ਮੈਂ ਤਾਂ ਹੱਥ ਪੱਲਾ ਬਥੇਰਾ ਮਾਰਿਆ, ਸਾਰਾ ਫੁੱਲ ਛੜਿਆ ਉੱਥੇ, ਮੈਨੂੰ ਤੇ ਕੱਖ ਲੱਭਾ ਨਹੀਂ ਉੱਥੇ।
ਹੁਣ ਨਾ ਉੱਥੇ ਜਾ ਕੇ ਵੇਖੋ ਕਿਤੇ ਜਿੱਥੇ ਤੁਸੀਂ ਰੱਖੇ ਆ, ਮੈਨੂੰ ਨੀ ਗਾ ਪਤਾ।
ਹੈਂ? ਉਹ ਮੇਰੀ ਗੱਲ ਸੁਣ ਲਾ, ਚਲਾਕੀਆਂ ਨਾ ਮਾਰ, ਜੇ ਕਿਤੇ ਰੱਖਿਆ ਤੇ ਮੈਨੂੰ ਦੇ ਦੇ, ਮੈਂ ਮੇਰੀ ਇੱਜ਼ਤ ਖਰਾਬ ਹੋ ਜਾਣੀ, ਮੁੰਡਾ ਬਾਹਰ ਆਇਆ ਪੈਸੇ ਲੈਣ।
ਲੈ ਦੱਸ, ਓਦਾਂ ਮੇਰੇ ਕੋਲ ਲੈਣਾ ਸੌ ਪੰਜਾਹ ਤਾਂ ਲੈ ਲਓ ਕੋਈ। ਹੈਂ
ਉਹ ਸੌ ਨੀ, ਉਹਦਾ ਰੁਪਈਆ ਅੱਠ ਨੌ ਸੌ ਬਣਿਆ।
ਨਾ ਮੇਰੀ ਗੱਲ ਸੁਣ ਲਓ, ਆ ਝੂਠੇ ਇਲਜ਼ਾਮ ਲਾਉਣੇ ਛੱਡੋ ਮੇਰੇ ਉੱਤੇ। ਮੈਂ ਕੀ ਕਰਨੇ ਸੀ ਪੈਸੇ ਤੁਹਾਡੇ ਏਦਾਂ ਲੈ ਕੇ? ਮੈਂ ਤੁਹਾਡੇ ਕੋਲ ਮੰਗ ਕੇ ਲੈ ਲੈਣੀ ਮੈਨੂੰ ਲੋੜ ਹੋਵੇ ਤੇ। ਪਰ ਨਾ ਤੁਸੀਂ ਆਹ ਕੰਮ ਚੰਗਾ ਨਹੀਂ ਕਰਨ ਦੇ।
ਯਾਰ ਚੰਗੇ ਵਾਲੀ ਕਿਹੜੀ ਗੱਲ ਵਾ? ਹੈਂ, ਮੈਂ ਤੈਨੂੰ ਸੁਭਾਕੀ ਪੁੱਛਿਆ ਵਾ ਵੀ ਜੇ ਹੈਗੇ ਲਾਗੇ ਛਾਗੇ ਤੇ ਫੜਾ ਦੇ, ਨਹੀਂ ਤੇ ਰਹਿਣ ਦੇ। ਤੂੰ ਤੇ ਉਹ ਗੱਲ ਗੱਲ- ਗੱਲ ਨੂੰ ਲਮਕਾ ਹੀ ਦਿੰਨੀ ਆ ਫੜ ਕੇ, ਤੇ ਮੈਂ ਕੀ ਕਰਨੀ ਆ, ਉਹ ਅਜੇ ਆ। ਹੱਦ ਹੋਈ ਤੇਰੇ ਵਾਲੀ ਵੀ।
ਹਾਏ ਹਾਏ, ਲੱਗਦਾ ਚੇਤਾ ਭੁੱਲ ਗਿਆ ਵਾ। ਚੱਲ ਆ ਵੀ ਚੰਗਾ ਹੋਇਆ, ਇੱਕ ਤੇ ਮੇਰਾ ਬਹਾਨਾ ਬਣ ਗਿਆ ਵੀ ਮੈਨੂੰ ਕਿਹੜੇ ਆਣ ਕੇ ਦਿੱਤੇ ਸੀਗੇ। ਨਾਲੇ ਹੁਣ ਨਾ ਮੈਂ ਦਸ ਦਾ ਦਸ ਹੀ ਜਾ ਕੇ ਆਪਣੇ ਭਰਾ ਨੂੰ ਫੜਾ ਦੇਣਾ ਵਾ। ਚੱਲ ਉਹ ਵੀ ਵਿਚਾਰਾ ਆਪਣੀ ਕਿਤੇ ਗਰਜ ਕਰ ਲੂਗਾ, ਤੇ ਉਹਨੂੰ ਕਹੂੰਗੀ ਕਿ ਥੋੜੇ ਜਿਹੇ ਮੈਨੂੰ ਦੇ ਦੇ, ਉਹੋ ਹੀ ਲਿਆ ਕੇ ਮੈਂ ਇਹਦੇ ਮੱਥੇ ਮਾਰ ਛੱਡਣੇ ਆ, ਮੈਂ ਮੇਰੇ ਭਰਾ ਨੇ ਦਿੱਤੇ ਆ। ਉੱਥੇ ਕੀ ਪਤਾ ਲੱਗਣ ਡਿਆ ਵਾ। ਚੱਲ ਜੀਵਨ, ਏਦਾਂ ਹੀ ਕੰਮ ਸਿੱਧਾ ਵਾ।
ਉੱਦਾਂ ਨਾ ਗਰਮੀ ਤੇ ਬੜੀ ਹੀ ਲੱਗੀ ਤੇ ਮੈਨੂੰ ਗਰਮੀ ਆ, ਪਰ ਦੀਦੀ ਨੇ ਨਾ ਸਕੀਮ ਬੜੀ ਵਧੀਆ ਦਿੱਤੀ ਆ। ਲਖਬੀਰ ਨਾਲ ਗੱਲ ਕਰਕੇ ਦੇਖਦੀ ਆ।
ਲੈ ਲਖਬੀਰ ਤੇ ਇੱਥੇ ਬੈਠੇ ਨੇ, ਇੱਥੇ ਗੱਲ ਕਰ ਲੈਣੀ ਇਹਨਾਂ ਨਾਲ। ਲਖਬੀਰ।
ਕਿੱਧਰ ਗਈ? ਮੈਂ ਇੱਥੇ ਲੱਭਣ ਡਿਆ।
ਕਿਤੇ ਨਹੀਂ, ਬਸ ਇੱਥੇ ਮਾੜਾ ਜਿਹਾ ਦੀਦੀ ਕੋਲ ਗਈ ਸੀ।
ਅੱਛਾ ਅੱਛਾ।
ਹਾਂਜੀ, ਮੈਂ ਕਿਹਾ ਚੱਲ ਮੰਮੀ ਸੁੱਤੇ ਸੀ ਤੇ ਮੈਂ ਕਿਹਾ ਚੱਲ ਹੋ ਜਾਂਦੀ ਆ।
ਠੀਕ ਹੈ ਠੀਕ ਹੈ। ਕਈ ਹੋਣੀ ਗੱਲਾਂ ਬਾਤਾਂ ਕਰਨ, ਹੋਰ ਕਿਹੜੇ ਕੰਮ ਜਾਣਾ।
ਆਹੋ, ਆਪਣੀਆਂ ਗੱਲਾਂ ਬਾਤਾਂ ਕਰਨ ਨੇ ਸੀ।
ਠੀਕ ਠੀਕ ਆ।
ਮੈਂ ਕਿਹਾ ਸਵੇਰੇ ਪਿੰਡ ਚੱਲੀਏ।
ਸਵੇਰੇ?
ਹਾਂਜੀ, ਮੰਮੀ ਨੂੰ ਕਹਿ ਦਾਂਗੇ ਕਿ ਦਵਾਈ ਲੈਣ ਜਾਣਾ ਹੈ ਕਿ ਮੈਂ ਠੀਕ ਨਹੀਂ ਹੈਗੀ।
ਕੋਈ ਗੱਲ ਨਹੀਂ, ਚੱਲ ਜਾਂਗੇ।
ਦੇਖ ਲਿਓ, ਗੱਲ ਤੁਸੀਂ ਕਰਨੀ ਪਰ ਮੰਮੀ ਨਾਲ, ਮੇਰੀ ਨਹੀਂ ਸੁਣਨੀ ਮੰਮੀ ਨੇ।
ਗੱਲ ਤੇ ਮੈਂ ਕਰ ਲੂੰਗਾ, ਪਰ ਕਿਸੇ ਨੂੰ ਦੱਸੀ ਨਾ ਨਾ ਫਿਰ ਵੀ ਅਸੀਂ ਕਿਹੜੇ ਕੰਮ ਜਾਣਾ ਵਾ।
ਉਹ ਥੋੜ੍ਹਾ ਦੱਸਣਾ, ਉਹ ਤੇ ਆਪਾਂ ਦੋਨਾਂ ਨੇ ਜਾਣਾ, ਸਾਡੀ ਆਪ- ਆਪਸੀ ਗੱਲ ਹੈ ਕਿ ਕਿਸੇ ਨੂੰ ਕੀ ਪਤਾ ਲੱਗਣਾ।
ਚੱਲ ਗੱਲ ਕਿਤੇ ਨਿਕਲ ਨਾ ਜਾਏ।
ਨਹੀਂ ਨਹੀਂ, ਗੱਲ ਕਿੰਨੇ ਇੱਥੇ ਕਿੰਨੇ ਕੁ- ਪਤਾ ਹੀ ਨਹੀਂ ਉਦੋਂ ਕਿਸੇ ਨੂੰ ਕੱਢਣੀ ਕਿੰਨੇ ਗੱਲ ਬਾਹਰ।
ਆਹੋ, ਹੋ ਸਕਦਾ ਨਾ, ਤੇਰਾ ਕੀ ਪਤਾ ਮੁੜ ਕੇ ਤੂੰ ਮੁੜ ਕੇ ਗੱਲ ਕਰਦੇ ਤੇ ਮੁੜ ਕੇ ਮੈਨੂੰ ਵੀ ਨਾਲ ਫਸਾ ਦੇ ਨਾਲ।
ਉਹ ਨਹੀਂ, ਮੈਨੂੰ ਮੈਂ- ਮੈਨੂੰ ਤੁਹਾਡੀ ਮੰਮੀ ਦਾ ਸੁਭਾਅ ਦਾ ਪਤਾ ਹੈ। ਇੱਕ ਤਾਂ ਹੋਵੇ ਨਾ ਬੰਦੇ ਨੂੰ ਨਹੀਂ ਪਤਾ, ਮੈਨੂੰ ਚੰਗੀ ਤਰ੍ਹਾਂ ਪਤਾ ਹੈ।
ਠੀਕ ਆ। ਮੇਰੀ ਗੱਲ ਸੁਣ, ਜਿਹੜਾ ਉੱਧਰ ਗਈ ਹੈ ਨਾ ਗੱਲ ਕਰਨ, ਤੇ ਉੱਧਰ ਮੰਮੀ ਨੂੰ ਨਾ ਪਤਾ ਲੱਗ ਜਾਏ ਇਹ ਗੱਲ ਦਾ। ਜੇ ਉਹਨਾਂ ਨੂੰ ਪਤਾ ਲੱਗ ਗਿਆ ਨਾ ਤੇ ਉਹਨਾਂ ਨੇ ਫੇਰ ਤੇਰੀ ਰੇਲ ਬਣਾ ਦੇਣੀ ਆ। ਉਹ ਚੰਗਾ ਨਹੀਂ ਨਾ ਸਮਝਦੇ ਉਹਨੂੰ।
ਨਹੀਂ, ਮੈਂ ਮੰਮੀ ਨੂੰ ਕਾਹਤੋਂ ਦੱਸਣਾ, ਮੈਂ ਤੇ ਮੰਮੀ ਤੋਂ ਚੋਰੀ ਤਾਂ ਹੀ ਗਈ ਸੀ, ਮੰਮੀ ਰੈਸਟ ਕਰਨ ਦੇ ਸੀ।
ਆ ਚੱਲ ਠੀਕ ਆ ਫਿਰ, ਪਤਾ ਨਾ ਲੱਗੇ ਇਹ ਚੀਜ਼ ਦਾ ਹੈਂ।
ਹੂੰ। ਨਹੀਂ ਨਹੀਂ, ਮੰਮੀ ਨੂੰ ਨਹੀਂ ਪਤਾ।
ਬਾਕੀ ਤਾਂ ਠੀਕ ਆ, ਕੋਈ ਗੱਲਬਾਤ ਨਹੀਂ ਕਰਦੀ ਕੋਈ?
ਨਹੀਂ, ਗੱਲਬਾਤ ਨਹੀਂ ਮੈਂ ਕੋਈ ਵੀ ਕੀਤੀ। ਉੱਦਾਂ ਮੈਂ ਦੀਦੀ ਨੂੰ ਦੱਸਿਆ ਸੀ ਕਿ ਮੰਮੀ ਜਾਣ ਨਹੀਂ ਦੇਣ ਦੇ ਰੱਖੜੀ ਤੇ।
ਅੱਛਾ।
ਉਹਨਾਂ ਨੇ ਮੈਨੂੰ ਇੱਕ ਸਕੀਮ ਦੱਸੀ ਸੀ, ਕਹਿੰਦੇ ਸੀ ਕਿ ਦਵਾਈ ਦਾ ਬਹਾਨਾ ਲਾ ਕੇ ਤੇ ਹੋਇਆ ਹੀ ਉਧਰੋਂ ਕਹਿ ਦੀ ਕਿ ਦਵਾਈ ਲੈਣ ਚੱਲੀ ਆ, ਤੇ ਉਧਰੋਂ ਹੋਇਆ ਹੀ।
ਅੱਛਾ, ਇਹ ਸਕੀਮ ਉਧਰੋਂ ਲੈ ਕੇ ਆਈ ਆ।
ਆਹੋ, ਚੱਲ ਫਿਰ ਹੁਣ ਕੀ ਕਰਨਾ, ਹੁਣ ਜਦੋਂ ਮੰਮੀ ਤੇ ਕਿਸੇ ਪਾਸੇ ਲੱਗਦੇ ਨਹੀਂ ਆ, ਫਿਰ ਕੋਈ ਗੱਲ ਨਹੀਂ, ਕਿਸੇ ਨੇ ਤੇ ਕੁਛ ਨਾ ਕੁਛ ਦੱਸਣਾ ਹੀ ਹੁੰਦਾ।
ਚੱਲ ਠੀਕ ਆ, ਕੋਈ ਗੱਲ ਨੀ, ਆਪਾਂ ਸਵੇਰੇ ਚੱਲ ਜਾਂਗੇ। ਤੂੰ ਐਂ ਕਰੀ, ਸਵੇਰੇ ਜਲਦੀ ਨਾ ਉੱਠੀ।
ਠੀਕ ਆ।
ਮੈਂ ਸਵੇਰੇ ਫਿਰ ਮੰਮੀ ਨੂੰ ਕਹਿ ਦੂੰਗਾ ਵੀ ਠੀਕ ਨਹੀਂ ਹੈ ਤੇ ਆਪਾਂ ਦਵਾਈ ਲੈਣ ਜਾਣਾ।
ਚਲੋ ਠੀਕ ਆ, ਏਦਾਂ ਕਰ ਲਾਂਗੇ।
ਹਾਂ।
ਮੈਂ ਹੁਣ ਚਾਹ ਬਣਾ ਲਾ, ਮੰਮੀ ਚਾਹ ਉਡੀਕਦੇ ਹੋਣੇ ਆ। ਆ ਜਾਓ ਤੁਸੀਂ ਵੀ ਅੰਦਰ ਚਾਹ ਪੀ ਲਓ।
ਹਾਂ ਚੱਲ, ਚੱਲ ਠੀਕ ਆ, ਆ ਗਿਆ ਮੰਮੀ, ਆ ਗਿਆ।
ਮੰਮੀ ਘੜੀ ਘੜੀ ਮੈਨੂੰ ਪੁੱਛਦੇ ਆ, ਰਮਨ ਤੈਨੂੰ ਕੀ ਗੱਲ ਹੋਈ ਆ, ਕੀ ਗੱਲ ਹੋਈ ਆ? ਕੀ ਸੱਚਾਈ ਦੱਸਾਂ ਮੰਮੀ ਨੂੰ, ਮੈਂ ਦੱਸ ਨਹੀਂ ਸਕਦੀ ਕੁਛ।
ਰਮਨ, ਮੇਰੀ ਗੱਲ ਸੁਣ, ਬੀਜੀ ਨਾਲ ਕੀ ਗੱਲਬਾਤ ਹੋਈ ਆ?
ਹਾਂਜੀ। ਬੀਜੀ ਨਾ ਕੋਈ ਗੱਲਬਾਤ ਨਹੀਂ ਹੋਈ।
ਉਹ ਤਾਂ ਮੈਨੂੰ ਬਿਠਾਲ ਕੇ ਕਹਿਣ ਡਈ ਸੀ, ਕਹਿੰਦੀ ਮੈਂ ਰਮਨ ਰਮਨ ਕਰਨ ਡਈ ਤੇ ਆਵਾਜ਼ ਨਹੀਂ ਦਿੰਦੀ।
ਨਹੀਂ, ਏਦਾਂ ਦੀ ਤਾਂ ਗੱਲ ਕੋਈ ਨਹੀਂ। ਮੈਂ ਝਾੜੂ ਫੇਰਨ ਡਈ ਹਾਂ ਆਪਣੇ ਧਿਆਨ ਤੇ ਬੀਜੀ ਨੇ ਆਵਾਜ਼ਾਂ ਮਾਰੀਆਂ, ਮੈਨੂੰ ਆਵਾਜ਼ ਨਹੀਂ ਸੁਣੀ, ਤਾਂ ਕਰਕੇ ਆਵਾਜ਼ ਨਹੀਂ ਦਿੱਤੀ। ਮੁੜ ਕੇ ਮੈਨੂੰ ਬਿਠਾਲ ਕੇ ਗੱਲਾਂ ਬਾਤਾਂ ਕਰਦੇ ਰਹੇ ਕਿੰਨਾ ਚਿਰ ਮੇਰੇ ਨਾਲ। ਨਾਲੇ ਬੀਜੀ ਨੇ ਮੈਨੂੰ ਵਿਚਾਰਿਆਂ ਨੇ ਕੀ ਕਹਿਣਾ ਵਾ, ਅੱਜ ਤੱਕ ਕਦੀ ਉਹਨਾਂ ਨੇ ਕੋਈ ਗੱਲ ਨਹੀਂ ਗੀ ਕੀਤੀ ਤੇ ਮੈਂ ਕਿੱਦਾਂ ਕਹਿ ਦਾਂ?
ਮੈਂ ਕਿਹਾ ਕੋਈ ਪਤਾ ਨਹੀਂ ਹੁੰਦਾ, ਬੰਦਾ ਗੁੱਸੇ ਜਾਣ ਕੇ ਕਹਿ ਹੀ ਦਿੰਦਾ ਕਿਸੇ ਵੇਲੇ।
ਉਹ ਨਹੀਂ ਨਹੀਂ, ਬੀਜੀ ਬਾਰੇ ਤੁਸੀਂ ਏਦਾਂ ਨਾ ਸੋਚਿਆ ਕਰੋ, ਉਹਨਾਂ ਕਦੀ ਵੀ ਨਹੀਂ ਮੈਨੂੰ ਮਾੜਾ ਚੰਗਾ ਕਿਹਾ, ਮੈਨੂੰ ਤਾਂ ਸਗੋਂ ਆਪਣੀ ਧੀ ਬਣਾ ਕੇ ਰੱਖਦੇ ਆ ਉਹ।
ਹਾਂ। ਤੇ ਫਿਰ ਚੁੱਪ ਚੁੱਪ ਕਿਉਂ ਰਹਿੰਦੀ ਹੈ?
ਨਹੀਂ, ਓਦਾਂ ਹੀ ਚੁੱਪ ਚੁੱਪ ਕਰਦੀ ਰਹਿੰਦੀ ਆ, ਕੰਮ ਧੰਦਾ ਕਰਕੇ ਮੈਂ ਅੰਦਰ ਆਣ ਕੇ ਲੰਮੇ ਪੈ ਜਾਂਦੀ ਆ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਹੈਗੀ।
ਉਹ ਬੀਜੀ ਕਹਿਣ ਡੇ, ਕਹਿੰਦੇ ਅੱਗੇ ਮੇਰੇ ਨਾਲ ਉੱਥੇ ਨਾ ਬਹਿ ਕੇ ਗੱਲਾਂ ਗੁੱਲਾਂ ਕਰਦੇ ਰਹਿਣਾ ਤੇ ਚੱਲ ਹੱਸਦੇ ਖੇਡਦੇ ਟਾਈਮ ਲੰਘ ਜਾਣਾ, ਤੇ ਕਹਿੰਦੀ ਹੁਣ ਬਸ ਚੁੱਪ ਚੁੱਪ ਜੀ ਰਹਿੰਦੀ ਆ, ਦਸ ਪੰਦਰਾਂ ਦਿਨ ਹੋ ਗਏ ਆ।
ਨਹੀਂ ਨਹੀਂ, ਏਦਾਂ ਦੀ ਕੋਈ ਗੱਲ ਨੀ ਗੀ। ਬੀਜੀ ਨੂੰ ਪਤਾ ਨਹੀਂ ਸੋਚਣ ਵਿੱਚ ਕਿਉਂ ਗਲਤੀ ਲੱਗ ਗਈ। ਮੈਂ ਤਾਂ ਅਜੇ ਵੀ ਨਾ ਗਰਮੀ ਦਾ ਕਰਕੇ ਆ ਜਾਂਦੀ ਆ ਅੰਦਰ, ਵੀ ਕੰਮ ਕੁੰਮ ਕਰਕੇ ਨਾ ਥੱਕੇ ਹੋਈਦਾ ਵਾ, ਤੇ ਬੀਜੀ ਸਗੋਂ ਬਾਹਰ ਹੀ ਲੰਮੇ ਪਏ ਰਹਿੰਦੇ ਆ, ਉਹ ਵੀ ਇੱਥੇ ਆ ਜਾਇਆ ਕਰਨ। ਤੇ ਤੁਸੀਂ ਮਨ ਵਿੱਚ ਨਾ ਕੋਈ ਗੱਲ ਨਾ ਕਰਿਓ ਵੀ ਜਾਂ ਇਹ ਬੀਜੀ ਬਾਰੇ ਕੋਈ ਗਲਤ ਸੋਚਦੀ ਆ ਜਾਂ ਬੀਜੀ ਨੇ ਕੋਈ ਗੱਲ ਕੀਤੀ ਆ। ਉਹ ਤੇ ਮੇਰੀ ਮਾਵਾਂ ਵਰਗੀ ਆ, ਇੰਨਾ ਧਿਆਨ ਰੱਖਦੀ ਆ, ਤੇ ਮੈਂ ਉਹਨਾਂ ਨਾਲ ਮਾੜੀ ਚੰਗੀ ਕਿਉਂ ਕਰੂੰਗੀ?
ਰਮਨ ਠੀਕ ਵੀ ਹੈਗੀ ਆ ਕਿ ਪੇਕਿਆਂ ਦਾ ਫਿਕਰ ਵੱਡ ਵੱਡ ਖਾਣ ਡਿਆ ਵਾ? ਕਦੀ ਉਹਨਾਂ ਦਾ ਫੋਨ ਫਾਨ ਤੇ ਆਇਆ ਨਹੀਂ ਆ। ਮੇਰੇ ਹਿਸਾਬ ਨਾਲ ਤੈਨੂੰ ਉਹਨਾਂ ਦਾ ਫਿਕਰ ਵੱਡ ਵੱਡ ਖਾਣ ਡਿਆ ਵਾ ਵੀ ਨਾ ਕਦੀ ਉਹ ਆਪ ਆਏ ਦੋਵੇਂ ਜੀ ਤੇ ਨਾ ਹੀ ਉਹਨਾਂ ਨੇ ਕਦੀ ਫੋਨ ਹੀ ਕੀਤਾ। ਕਿ ਇਹ ਗੱਲੋਂ ਤਾਂ ਨਹੀਂ ਹੈ ਕਿਤੇ?
ਆ ਨਹੀਂ ਨਹੀਂ, ਐਵੇਂ ਤੁਸੀਂ ਸੋਚੀ ਜਾਣ ਡਏ ਜੇ। ਮੈਂ ਕਿਸੇ ਗੱਲੋਂ ਵੀ ਨਹੀਂ ਪਰੇਸ਼ਾਨ, ਮੈਂ ਤਾਂ ਠੀਕ ਠਾਕ ਆ, ਓਦਾਂ ਹੀ ਕੰਮ ਧੰਦਾ ਕਰਕੇ ਆਣ ਕੇ ਅੰਦਰ ਲੰਮੇ ਪੈ ਜਾਂਦੀ ਆ। ਕਿਉਂ ਸੋਚਦੇ ਜੇ ਤੁਸੀਂ ਏਦਾਂ ਦੀ ਗੱਲ? ਠੀਕ ਵਾਂ, ਤੂੰ ਪੇਕਿਆਂ ਬਾਰੇ ਸੋਚਦੀ ਆ, ਉਹ ਆਪਣੇ ਘਰ ਹੱਸਣ ਵਸਣ ਡਏ ਆ।
ਰਮਨ ਮੇਰੀ ਗੱਲ ਸੁਣੋ, ਕੰਮ ਤੂੰ ਅੱਗੇ ਵੀ ਕਰਦੀ ਸੀ ਤੇ ਅੱਗੇ ਤਾਂ ਮਾਤਾ ਨਾਲ ਗੱਲਾਂ ਬਾਤਾਂ ਕਰਦੀ ਰਹਿਣਾ ਤੇ ਨਾਲੇ ਕੰਮ ਕਰਦੀ ਰਹਿਣਾ। ਮਾਤਾ ਕਹਿੰਦੀ ਹੁਣ ਤਾਂ ਕੁੰਦੀ ਨਹੀਂ, ਪਤਾ ਨਹੀਂ ਬਾਜਾਂ ਵੀ ਮਾਰਦੇ ਰਹੋ, ਹਿਲਦੀ ਨਹੀਂ ਗਾੜੀ ਤੇ।
ਨਹੀਂ ਨਹੀਂ, ਏਦਾਂ ਦੀ ਨਹੀਂ ਗੱਲ ਕੋਈ ਵੀ ਹੈਗੀ। ਪਰ ਤੁਸੀਂ ਦੱਸੋ, ਚਾਹ ਪਾਣੀ ਪੀਣਾ ਵਾ?
ਆਹੋ, ਚਾਹ ਪੀਣੀ ਆ ਤੇ ਮੈਂ ਜਰਾ ਕੁ ਵੇਖਾਂ ਬਾਹਰ ਤੇ ਬਣਾ ਦੇ ਚਾਹ, ਫਿਰ ਮੈਂ ਪੀ ਲਾਂ।
ਵੇਖ ਬਣਾ ਦਿੰਨੀ ਆ। ਤੁਹਾਨੂੰ ਮੈਂ ਕੀ ਦੱਸਾਂ ਹੁਣ, ਟੈਨਸ਼ਨ ਦੇ ਅੰਦਰ ਅੰਦਰ ਇਹੋ ਵੱਢ ਵੱਢ ਕੇ ਖਾਣ ਡਈ ਆ ਵੀ ਮਾਂ ਮੇਰੀ ਨੇ ਮਹੀਨਾ ਪਹਿਲਾਂ ਹੀ ਫੋਨ ਕਰਨ ਲੱਗ ਪੈਣਾ, ਪੁੱਤ ਰੱਖੜੀ ਆਈ ਆ, ਪੈਸੇ ਚਾਹੀਦੇ ਆ ਕਿ ਸੂਟ ਲਿਆਵਾਂ ਕਿ ਜਾਂ ਤੂੰ ਆਪ ਆਣ ਕੇ ਬਣਾਉਣਾ ਵਾ। ਹੁਣ ਇੱਕ ਭਰਜਾਈ ਆਈ ਆ ਕਰਮਾਂ ਵਾਲੀ, ਕਦੀ ਨਹੀਂ ਫੋਨ ਕੀਤਾ ਵੀ ਜਾਂ ਤੂੰ ਠੀਕ ਵਾਂ ਜਾਂ ਕਿੱਦਾਂ ਵਾਂ, ਪਤਾ ਨਹੀਂ। ਭਰਾ ਨੂੰ ਵੀ ਓਦਾਂ ਦਾ ਕਰ ਲਿਆ ਵਾ। ਅੱਗੇ ਭਰਾ ਫੋਨ ਕਰ ਦਿੰਦਾ ਸੀ, ਹੁਣ ਉਹ ਵੀ ਬੜਾ ਘੱਟ ਫੋਨ ਕਰਦਾ ਵਾ। ਪਤਾ ਨਹੀਂ ਕਿਉਂ ਤੇ ਛਾਬਾ ਪਾ ਲਿਆ ਵਾ। ਟੈਨਸ਼ਨ ਤੇ ਇਹੋ ਮਾਰੀ ਜਾਂਦੀ ਆ, ਰੱਖੜੀ ਆਉਣ ਡਈ ਆ, ਲੋਕੀ ਚਾਵਾਂ ਰੀਝਾਂ ਨਾਲ ਜਾਣਾ ਵਾ, ਪਰ ਮੈਨੂੰ ਚਾਅ ਰੀਝ ਕਾਹਦੀ ਆ? ਇੱਥੋਂ ਜੇ ਮੈਂ ਚੱਲ ਵੀ ਗਈ, ਗਾੜੀ ਕੀ ਪਤਾ ਕਿਸ ਮੂੰਹ ਉਹਨੇ ਕੂਣਾ ਵਾ। ਤੁਹਾਨੂੰ ਮੈਂ ਕੀ ਦੱਸਾਂ, ਜੇ ਤੁਹਾਨੂੰ ਮੈਂ ਦੱਸਿਆ ਨਾ ਤੁਸੀਂ ਫਿਰ ਮੈਨੂੰ ਗੱਲਾਂ ਕਰਨੀਆਂ ਵਾ, ਤੇਰਾ ਭਰਾ ਏਦਾਂ, ਤੇਰੀ ਭਰਜਾਈ ਏਦਾਂ। ਇਹ ਦੁੱਖ ਹੀ ਨਾ ਏਦਾਂ ਦਾ ਵਾ, ਇਹ ਅੰਦਰ ਦਾ ਅੰਦਰ ਹੀ ਰੱਖਣਾ ਪੈਣਾ ਮੈਨੂੰ।